The Better News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ ਅੱਜ ਫਿਰ ਹਾਜ਼ਰ ਹਾਂ ਪ੍ਰੋਗਰਾਮ ਅਖਬਾਰੀ ਸੁਰਖੀਆਂ ਦੇ ਨਾਲ। ਅੱਜ ਦੇ ਸਾਰੇ ਹੀ ਅਖਬਾਰਾਂ ਦੇ ਵਿੱਚ ਇੱਕ ਮੰਦਭਾਗੀ ਖਬਰ ਦਾ ਜ਼ਿਕਰ ਹੈ, ਜਿਸ ਦੇ ਵਿੱਚ ਇੱਕ ਏਅਰ ਇੰਡੀਆ ਦਾ ਜਹਾਜ਼ ਜੋ ਕਿ ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਸੀ, ਹਵਾਈ ਅੱਡੇ ਤੋਂ ਉਡਾਨ ਭਰਨ ਦੇ 55 ਸਕਿੰਟਾਂ ਉਪਰੰਤ ਕੱਲ੍ਹ ਦੁਪਹਿਰ ਮੈਡੀਕਲ ਕਾਲਜ ਦੇ ਇੱਕ ਹੋਸਟਲ ਦੇ ਮੈਸ ਤੇ ਡਿੱਗ ਗਿਆ, ਜਿੱਥੇ MBBS ਕਰ ਰਹੇ ਡਾਕਟਰ ਹਵਾਈ ਜਹਾਜ਼ ਦੀਆਂ ਸਵਾਰੀਆਂ ਸਮੇਤ ਮਾਰੇ ਗਏ। ਹਾਦਸੇ ਦੇ ਵਕਤ ਕਰੀਬ 80 ਮੈਡੀਕਲ ਸਟੂਡੈਂਟ ਖਾਣਾ ਖਾ ਰਹੇ ਸੀ ਅਤੇ ਹਾਲੇ ਤੱਕ ਕੁੱਲ ਮਾਰੇ ਗਏ ਵਿਦਿਆਰਥੀਆਂ ਬਾਰੇ ਖਬਰ ਸਪਸ਼ਟ ਨਹੀਂ ਹੈ। ਖਬਰਾਂ ਮੁਤਾਬਕ ਇਸ ਦਰਦਨਾਕ ਹਾਦਸੇ ਵਿੱਚ ਕੁੱਲ 265 ਲੋਕਾਂ ਦੀ ਮੌਤ ਹੋ ਗਈ ਹੈ। ਅਖਬਾਰਾਂ ਵਿੱਚ ਲੱਗੀਆਂ ਖਬਰਾਂ ਨੂੰ ਜੇਕਰ ਵਿਸਥਾਰਪੂਰਵਕ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ, BJP ਦੇ ਇਲੈਕਸ਼ਨ ਇੰਚਾਰਜ 68 ਸਾਲਾ ਵਿਜੇ ਰੂਪਾਨੀ, ਕਈ ਡਾਕਟਰ, ਰਾਜਸਥਾਨ ਤੋਂ ਇੱਕ ਪੂਰਾ ਪਰਿਵਾਰ ਸੀ, ਜਿਸ ਵਿੱਚ ਇੱਕ ਡਾਕਟਰ, ਉਸ ਦਾ ਪਤੀ ਅਤੇ ਦੋ 5-5 ਸਾਲਾਂ ਦੇ ਜੌੜੇ ਪੁੱਤ ਅਤੇ ਇੱਕ 7 ਸਾਲ ਦੀ ਪੁੱਤਰੀ, ਸਾਰੇ ਪਰਿਵਾਰ ਦੇ ਪੰਜੇ ਜੀ ਹੀ ਇਸ ਹਾਦਸੇ ਦੇ ਵਿੱਚ ਮਾਰੇ ਗਏ ਨੇ। ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਕਿਹਾ ਹੈ ਕਿ ਇਸ ਹਾਦਸੇ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਜਿਸ ਵਿੱਚ ਕੁਝ ਅਜਿਹੇ ਪਰਿਵਾਰ ਅਤੇ ਲੋਕ ਸਨ ਜੋ ਸੁਨਹਿਰੇ ਸੁਪਨੇ ਲੈ ਕੇ ਲੰਡਨ ਜਾ ਰਹੇ ਸੀ। ਟਾਟਾ ਗਰੁੱਪ ਨੇ ਇਸ ਹਾਦਸੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਦੇ ਲਈ 1-1 ਕਰੋੜ ਰੁਪਏ ਦੀ ਧਨ ਰਾਸ਼ੀ ਦੇਣ ਦਾ ਐਲਾਨ ਕੀਤਾ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਹੈ ਕਿ ਇਸ ਹਾਦਸੇ ਵਿੱਚ ਮਾਰੇ ਜਾਣ ਵਾਲਿਆਂ ਦੀ ਗਿਣਤੀ ਦਾ ਪਤਾ DNA ਦੇ ਟੈਸਟ ਉਪਰੰਤ ਹੀ ਲੱਗੇਗਾ। ਹੁਣ ਤੱਕ ਇਸ ਹਾਦਸੇ ਵਿੱਚ ਸਿਰਫ ਇੱਕ 40 ਸਾਲਾ ਬੰਦਾ ਹੀ ਬਚਿਆ ਹੈ, ਜੋ ਬ੍ਰਿਟੇਨ ਦਾ ਨਾਗਰਿਕ ਹੈ। ਇਸ ਦਾ ਨਾਂ ਹੈ ਵਿਸ਼ਵਾਸ ਕੁਮਾਰ ਰਮੇਸ਼, ਜੋ ਕਿ ਆਪਣੇ ਭਰਾ ਦੇ ਨਾਲ ਕੁਝ ਦਿਨ ਆਪਣੇ ਘਰਦਿਆਂ ਨੂੰ ਮਿਲ ਕੇ ਵਾਪਸ ਲੰਡਨ ਜਾ ਰਿਹਾ ਸੀ। ਉਸਨੇ ਦੱਸਿਆ ਕਿ ਉਹ ਇੱਕ ਐਮਰਜੈਂਸੀ ਖਿੜਕੀ ਦੇ ਨਜ਼ਦੀਕ ਬੈਠਾ ਸੀ ਤੇ ਜਹਾਜ਼ ਵਿੱਚ ਉੱਡਣ ਸਾਰ ਹੀ ਇੱਕ ਧਮਾਕਾ ਹੋਇਆ ਤੇ ਇਸ ਦੇ ਇਰਦ-ਗਿਰਦ ਸਿਰਫ ਲਾਸ਼ਾਂ ਹੀ ਲਾਸ਼ਾਂ ਸਨ। ਉਹ ਉੱਠ ਖੜਿਆ ਤੇ ਭੱਜਣ ਲੱਗਾ ਤੇ ਫਿਰ ਕਿਸੇ ਨੇ ਉਸ ਨੂੰ ਫੜ ਕੇ ਐਂਬੂਲੈਂਸ ਦੇ ਵਿੱਚ ਬਿਠਾਇਆ। ਉਸਨੇ ਦੱਸਿਆ ਕਿ ਮੈਂ ਤੇ ਮੇਰੇ ਭਰਾ ਅਸਲ ਵਿੱਚ ਇਕੱਠੇ ਬੈਠਣਾ ਚਾਹੁੰਦੇ ਸੀ, ਐਨ ਮੌਕੇ ਤੇ ਅਤੇ ਰਸ਼ ਹੋਣ ਕਾਰਨ ਸੀਟ ਵਿੱਚ ਤਬਦੀਲੀ ਨਹੀਂ ਹੋ ਸਕੀ। ਉਸਨੇ ਕਿਹਾ ਕਿ ਉਸਦੇ ਬਾਲ ਬੱਚੇ ਅਤੇ ਘਰਵਾਲੀ ਨੂੰ ਮੇਰੇ ਜਿੰਦਾ ਹੋਣ ਦੀ ਖਬਰ ਤੇ ਖੁਸ਼ੀ ਹੈ, ਪਰ ਮੈਨੂੰ ਇੰਨੇ ਸਾਰੇ ਲੋਕਾਂ ਦੇ ਮਾਰੇ ਜਾਣ ਦਾ ਗਮ ਸਾਰੀ ਉਮਰ ਰਹੇਗਾ। ਇਸ ਹਾਦਸੇ ਦੇ ਵਿੱਚ ਕੁਰੂਕਸ਼ੇਤਰ ਤੋਂ ਵੀ ਇੱਕ ਮਹਿਲਾ ਦੀ ਮੌਤ ਹੋਣ ਦਾ ਮੰਦਭਾਗਾ ਸਮਾਚਾਰ ਅਖਬਾਰਾਂ ਨੇ ਪ੍ਰਕਾਸ਼ਿਤ ਕੀਤਾ ਹੈ। ਇਸ ਜਹਾਜ਼ ਵਿੱਚ 169 ਭਾਰਤ ਦੇ, 53 ਬ੍ਰਿਟੇਨ ਦੇ, 7 ਪੁਰਤਗਾਲ ਦੇ, ਇੱਕ ਕੈਨੇਡਾ ਦਾ ਨਾਗਰਿਕ, 10 ਕਰੂ ਮੈਂਬਰ ਅਤੇ ਦੋ ਪਾਇਲਟ ਸਨ, ਜਿਨ੍ਹਾਂ ਦੇ ਮਾਰੇ ਜਾਣ ਦੀ ਸ਼ੰਕਾ ਹੈ। ਹੋਰ ਖਬਰਾਂ ਵਿੱਚ ਹੈ ਕਿ ਹਾਦਸੇ ਉਪਰੰਤ ਹਵਾਈ ਜਹਾਜ਼ ਬਣਾਉਣ ਵਾਲੀ ਕੰਪਨੀ ਬੋਇੰਗ ਦੇ 8% ਸ਼ੇਅਰਾਂ ਦੇ ਵਿੱਚ ਗਿਰਾਵਟ ਦਰਜ ਹੋਈ ਹੈ। ਨਵੀਂ ਦਿੱਲੀ ਤੋਂ ਖਬਰ ਹੈ ਕਿ ਫਲਾਂ ਅਤੇ ਸਬਜ਼ੀਆਂ ਦੇ ਭਾਅ ਵਿੱਚ ਪਿਛਲੇ 6 ਸਾਲਾਂ ਦੌਰਾਨ ਸਭ ਤੋਂ ਵੱਧ ਗਿਰਾਵਟ ਦਰਜ ਕੀਤੀ ਗਈ ਹੈ। ਸ਼ਿਮਲਾ ਤੋਂ ਖਬਰ ਹੈ ਕਿ ਪਹਾੜੀ ਸੂਬੇ ਹਿਮਾਚਲ ਵਿੱਚ 15 ਤਰੀਕ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੈ ਅਤੇ ਇਸ ਨਾਲ ਪੰਜਾਬ ਵਿੱਚ ਵੀ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਉਮੀਦ ਹੈ। ਵਿਦੇਸ਼ ਮੰਤਰਾਲੇ ਨੇ ਅਮਰੀਕਾ ਨੂੰ ਦੁਨੀਆ ਦੇ ਸਭ ਤੋਂ ਖਤਰਨਾਕ ਆਤੰਕਵਾਦੀ ਦਾ ਪਾਕਿਸਤਾਨ ਵਿੱਚ ਛੁਪੇ ਹੋਣ ਬਾਰੇ ਚੇਤਾ ਕਰਵਾਇਆ ਗਿਆ ਹੈ। ਬਠਿੰਡਾ ਤੋਂ ਖਬਰ ਛਪੀ ਹੈ, ਜਿਸ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਨੂੰ ਕਤਲ ਕਰਕੇ ਉਸ ਦੀ ਲਾਸ਼ ਉਸੇ ਦੀ ਕਾਰ ਦੇ ਵਿੱਚ ਰੱਖ ਕੇ ਆਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਖੜ੍ਹੀ ਕਰਨ ਦੀ ਖਬਰ ਹੈ ਅਤੇ ਇਸ ਕਤਲ ਦੇ ਵਿੱਚ ਦੋ ਨਿਹੰਗ ਸਿੰਘਾਂ ਦੀ ਗ੍ਰਿਫਤਾਰੀ ਦੀ ਵੀ ਖਬਰ ਹੈ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ ਤੇ ਕੱਲ੍ਹ ਫਿਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਰੱਬ ਰਾਖਾ।